ਹੈਲੋ ਜੀ, ਸਤਿ ਸ੍ਰੀ ਅਕਾਲ। ਮੇਰੇ ਚੈਨਲ 'ਤੇ ਆਉਣ ਦਾ ਤੁਹਾਡਾ ਬਹੁਤ ਜ਼ਿਆਦਾ ਸਵਾਗਤ ਹੈ ਜੀ। ਕੀ ਅੱਜ ਮੈਂ ਗੱਲ ਕਰਾਂਗੀ ਤੇਜ਼ਾਬ ਦੀਆਂ ਸਮੱਸਿਆ ਤੋਂ ਤੰਗ ਹੋਏ ਭੈਣ ਭਰਾਵਾਂ ਦੀ। ਜੇਕਰ ਤੁਸੀਂ ਵੀ ਤੇਜ਼ਾਬ ਤੋਂ ਤੰਗ ਹੋ ਤਾਂ ਤੁਸੀਂ ਅੱਜ ਸਾਡੇ ਸਹੀ ਵੀਡੀਓ ਦੇਖਣ ਦੇ ਰਾਹ 'ਤੇ ਆਏ ਹੋ। ਮੈਂ ਅੱਗੇ ਗੱਲ ਕਰਦੀ ਹਾਂ, ਜਦੋਂ ਵੀ ਆਪਣਾ ਤੇਜ਼ਾਬ ਬਣਦਾ, ਬਹੁਤ ਬਹੁਤ ਹੀ ਜ਼ਿਆਦਾ ਤੰਗ ਕਰ ਦਿੰਦਾ। ਤੇਜ਼ਾਬ ਵਿੱਚ ਬਹੁਤ ਸਾਰੀਆਂ ਬਿਮਾਰੀਆਂ ਤੇਜ਼ਾਬ ਦੇ ਨਾਲ ਜੁੜੀਆਂ ਹੋਈਆਂ ਹੁੰਦੀਆਂ ਨੇ। ਤੇਜ਼ਾਬ ਆਪਾਂ ਨੂੰ ਬਹੁਤ ਜ਼ਿਆਦਾ ਹੀ ਤੰਗ ਕਰ ਦਿੰਦਾ ਹੈ। ਤੇਜ਼ਾਬ ਗਲੇ ਦੇ ਵਿੱਚ ਜਲਣ ਹੋਣ ਲਾ ਦਿੰਦਾ ਹੈ। ਤੇਜ਼ਾਬ ਆਪਣੇ ਕਾਲਜੇ ਵਿੱਚ ਜਲਣ ਹੋਣ ਲਾ ਦਿੰਦਾ ਹੈ। ਤੇਜ਼ਾਬ ਤੋਂ ਤੰਗ ਹੋਇਆ ਬੰਦਾ ਨਾ ਕੁਛ ਖਾ ਸਕਦਾ, ਨਾ ਕੁਛ ਪੀ ਸਕਦਾ। ਤੇਜ਼ਾਬ ਬਹੁਤ ਹੀ ਬਿਮਾਰੀਆਂ ਦਾ ਕਾਰਨ ਬਣ ਜਾਂਦਾ ਹੈ। ਤੇਜ਼ਾਬ ਨੂੰ ਠੀਕ ਕਰਨ ਵਾਲੀਆਂ ਚੀਜ਼ਾਂ ਆਪਾਂ ਭੁੱਲ ਹੀ ਜਾਂਦੇ ਹਾਂ। ਤੇਜ਼ਾਬ ਨੂੰ ਠੀਕ ਕਰਨ ਵਾਲੀਆਂ ਚੀਜ਼ਾਂ ਤਾਂ ਆਪਣੀ ਰਸੋਈ ਵਿੱਚ ਹੀ ਪਈਆਂ ਹੁੰਦੀਆਂ ਨੇ, ਆਪਾਂ ਨਹੀਂ ਧਿਆਨ ਦਿੰਦੇ। ਚੀਜ਼ਾਂ ਰਸੋਈ ਵਿੱਚ ਪਈਆਂ ਹੁੰਦੀਆਂ ਨੇ, ਆਪਾਂ ਡਾਕਟਰਾਂ ਦੇ ਚਲੇ ਜਾਂਦੇ ਹਾਂ, ਉੱਥੋਂ ਗੋਲੀਆਂ ਨਿਰਣੇ ਕਾਲਜੇ ਖਾਲੀ ਪੇਟ ਕੈਪਸੂਲ ਲੈ ਲਓ, ਗੋਲੀ ਲੈ ਲਓ ਜੀ, ਉਹ ਕਰ ਲਓ, ਵੋਹ ਕਰ ਲਓ, ਬਹੁਤ ਜ਼ਿਆਦਾ ਹੀ ਤੰਗ ਹੋ ਜਾਂਦੇ ਆਂਗੇ। ਇੱਕ ਤਾਂ ਜੇ ਸੋਚਿਆ ਜਾਵੇ, ਰੋਟੀ ਖਾ ਕੇ ਸਾਨੂੰ ਕਦੇ ਵੀ ਪਾਣੀ ਨਹੀਂ ਪੀਣਾ ਚਾਹੀਦਾ। ਥੋੜ੍ਹਾ ਜਿਹਾ ਟਾਈਮ ਆਪਾਂ ਰੁਕੀਏ, ਕਿਉਂਕਿ ਆਪਣੇ ਅੰਦਰ ਜਿਹੜਾ ਆਪਾਂ ਖਾਣਾ ਖਾਂਦੇ ਹਾਂ ਉਹ ਹੌਲੀ ਹੌਲੀ ਹਜ਼ਮ ਹੁੰਦਾ। ਉਹਨੂੰ ਹੌਲੀ ਹੌਲੀ ਹਜ਼ਮ ਕਰਨ ਨੂੰ ਮਸ਼ੀਨਰੀ ਹੈ, ਫਿਰ ਵੀ ਅੰਦਰ ਜੇ ਸੋਚਿਆ ਜਾਵੇ ਮਸ਼ੀਨਰੀ ਹੌਲੀ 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 ਉਹਨੂੰ ਕੁਚਲਦੀ ਜਾਂਦੀ ਹੈ, ਫਿਰ ਉਹ ਕਿਤੇ ਜਾ ਕੇ ਆਪਣਾ ਖਾਣਾ ਸਹੀ ਢੰਗ ਨਾਲ ਪਚਦਾ। ਜੇ ਸੋਚਿਆ ਜਾਵੇ, ਚੱਲ ਜ਼ਿਆਦਾ ਨਹੀਂ ਤਾਂ ਜੇ ਆਪਾਂ 20 ਤੋਂ 25 ਮਿੰਟ ਦਾ ਗੈਪ ਪਾਣੀ ਪੀਣ ਦਾ, ਲੱਸੀ ਪੀਣ ਦਾ, ਦੁੱਧ ਪੀਣ ਦਾ ਜੇ ਰੱਖ ਲਈਏ, ਤਾਂ ਕਿ ਆਪਣੇ ਤੇਜ਼ਾਬ ਵਿੱਚ ਬਹੁਤ ਜ਼ਿਆਦਾ ਫਰਕ ਪੈ ਜਾਊਗਾ। ਅੱਗੇ ਹੋਰ ਵੀ ਬਹੁਤ ਜ਼ਿਆਦਾ ਨੁਕਸਾਨ ਹੁੰਦਾ, ਜਿਵੇਂ ਕਿ ਆਪਣੇ ਬੱਚਿਆਂ ਨੂੰ, ਨੌਜਵਾਨਾਂ ਨੂੰ ਫਾਸਟ ਫੂਡ ਖਾਣ ਦੀ ਬਹੁਤ ਜ਼ਿਆਦਾ ਹੀ ਆਦਤ ਬਣ ਗਈ ਹੈ, ਜਿਵੇਂ ਕਹਿ ਲਈਏ ਵੀ ਜੀਭ ਦਾ ਚਸਕਾ ਬਣ ਗਿਆ ਹੈ, ਵੀ ਇਸ ਨੂੰ ਵੀ ਆਪਾਂ ਨੂੰ ਬਹੁਤ ਜ਼ਿਆਦਾ ਕੰਟਰੋਲ ਨਾਲ ਹੀ ਖਾਣਾ ਚਾਹੀਦਾ ਹੈ। ਜਾਂ ਕਿ ਆਪਾਂ ਨੂੰ ਤਲਿਆ ਹੋਇਆ, ਜ਼ਿਆਦਾ ਨੂਣ ਮਿਰਚ ਬਿਲਕੁਲ ਨਹੀਂ ਖਾਣਾ ਚਾਹੀਦਾ। ਜੇ ਆਪਾਂ ਇਹ ਚੀਜ਼ਾਂ ਖਾਵਾਂਗੇ ਤਾਂ ਇਹ ਆਪਣੇ ਅੰਦਰ ਤੇਜ਼ਾਬ ਹੀ ਜ਼ਰੂਰ ਬਣਾਉਣਗੀਆਂ। ਪਰ ਇੱਕ ਹੁਣ ਆਪਾਂ ਇਹਦੇ ਵੱਲ ਦੇਖੀਏ ਵੀ ਆਪਾਂ ਆਪਣੀ ਸਿਹਤ ਨੂੰ ਠੀਕ ਕਿਵੇਂ ਰੱਖਣਾ, ਧਿਆਨ ਦੇਈਏ ਵੀ ਤੇਜ਼ਾਬ ਹਟੂਗਾ ਕਿਵੇਂ। ਦੇਖੋ ਜੀ, ਸਵੇਰੇ ਉੱਠ ਕੇ ਤੁਸੀਂ ਸੁਬਾਹ ਇੱਕ ਗਲਾਸ ਪਾਣੀ ਦਾ ਜ਼ਰੂਰ ਪੀ ਲੈਣਾ ਹੈ। ਜੋ ਆਪਾਂ ਚਾਹ ਪੀਣੀ ਹੈ ਉਹ ਆਪਾਂ 15-20 ਮਿੰਟ ਬਾਅਦ ਵਿੱਚ ਪੀਣੀ ਹੈ। ਚਾਹ ਪੀਣੀ ਹੈ ਕਿਸ ਤਰ੍ਹਾਂ? ਚਾਹ ਪੀਣੀ ਹੈ ਆਪਾਂ ਬਿਲਕੁਲ ਹੀ ਠੰਡੀ ਕਰਕੇ।
ਜਮਾਂ ਨੋਰਮਲ ਟੈਂਪਰੇਚਰ ਦੀ ਚਾਹ ਪੀਣੀ ਹੈ। ਜੇ ਨਹੀਂ ਸਰਦਾ, ਜੇ ਸਰਦਾ ਤਾਂ ਸਾਰ ਸਕਦੇ ਹਾਂ, ਕੋਈ ਗੱਲ ਨਹੀਂ, ਕੋਈ ਐਡਾ ਫਰਕ ਨਹੀਂ ਪੈਂਦਾ ਚਾਹ ਪੀਣ ਨਾਲ। ਉਹੀ ਜੀ 1 ਜਾਂ 2 ਦਿਨਾਂ ਵਿੱਚ ਆਦਤ ਬਣ ਜਾਂਦੀ ਹੈ। ਇਸ ਕਰਕੇ ਮੈਂ ਕਹੂੰਗੀ ਵੀ ਤੁਸੀਂ ਚਾਹ ਵੈਸੇ ਛੱਡ ਦਿਓ ਤਾਂ ਚੰਗੀ ਗੱਲ ਹੈ, ਅਤੇ ਇਸ ਕਰਕੇ ਵੀ ਚਾਹ ਆਪਾਂ ਨੂੰ ਛੱਡਣੀ ਜ਼ਰੂਰ ਚਾਹੀਦੀ ਹੈ। ਕਈ ਭੈਣ ਭਰਾ ਚਾਹ ਬਹੁਤ ਹੀ ਜ਼ਿਆਦਾ ਵਾਰ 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 ਪੀਂਦੇ ਹਨ, ਉਹ ਨੁਕਸਾਨ ਕਰ ਜਾਂਦੀ ਹੈ। ਅਤੇ ਇਸ ਕਰਕੇ ਜੀ ਇੱਕ ਤੁਸੀਂ ਇੱਦਾਂ ਕਰਨਾ, ਸਵੇਰੇ ਜਾਂ ਦੁਪਹਿਰੇ ਜਦੋਂ ਵੀ ਤੁਹਾਡਾ ਤੇਜ਼ਾਬ ਬਣਿਆ ਹੋਇਆ ਹੈਗਾ, ਅਤੇ ਦੇਖੋ ਜੀ, ਆਪਾਂ ਨੇ ਦੁੱਧ ਨੂੰ ਉਬਾਲ ਲੈਣਾ। ਦੁੱਧ ਨੂੰ ਉਬਾਲ ਕੇ ਉਹਨੂੰ ਬਿਨਾਂ ਹੀ ਫਰਿੱਜ ਵਿੱਚ ਰੱਖੇ, ਪਾਣੀ ਵਿੱਚ ਰੱਖੇ ਠੰਡਾ ਕਰ ਲੈਣਾ ਹੈ। 4 ਘੰਟਿਆਂ ਵਿੱਚ, 5 ਘੰਟਿਆਂ ਵਿੱਚ ਉਹਨੇ ਚੰਗੇ ਤਰ੍ਹਾਂ ਵੀ ਠਰ ਜਾਣਾ ਹੁੰਦਾ। ਉਹਨੂੰ ਆਪਾਂ ਵਿੱਚ ਨਾ ਹੀ ਕੋਈ ਮਿੱਠੇ ਦਾ ਇਸਤੇਮਾਲ ਕਰੀਏ, ਨਾ ਹੀ ਉਹਦੇ ਵਿੱਚ ਆਪਾਂ ਕੋਈ ਸ਼ੱਕਰ, ਕੁਛ ਵੀ ਨਹੀਂ ਪਾਉਣਾ ਹੈਗਾ। ਉਹ ਆਪਾਂ ਦੁੱਧ ਐਸੇ ਤਰ੍ਹਾਂ ਹੀ ਪੀ ਲਈਏ, ਉਹ ਦੁੱਧ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ ਦੇਊ। ਜ਼ਿਆਦਾਤਰ ਮੇਰਾ ਆਪਣਾ ਅਪਣਾਇਆ ਹੋਇਆ ਨੁਸਖਾ ਅੱਜ ਮੈਂ ਵੀਡੀਓ ਉੱਤੇ ਦੱਸ ਰਹੀ ਹਾਂ, ਅਤੇ ਵੀ ਤੁਸੀਂ ਜ਼ਰੂਰ ਮੇਰੇ ਵਾਲਾ ਨੁਸਖਾ ਵਰਤ ਕੇ ਦੇਖਿਓ, ਤੁਹਾਨੂੰ ਕਦੇ ਵੀ ਤੇਜ਼ਾਬ ਦੀ ਸਮੱਸਿਆ ਨਹੀਂ, ਉਹ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਤੇਜ਼ਾਬ ਬਿਲਕੁਲ ਸੈੱਟ ਹੋ ਜਾਊਗਾ। ਤੇਜ਼ਾਬ ਨੂੰ ਕੋਈ ਰੋਕਣ ਵਾਲੀਆਂ ਬਾਹਲੀਆਂ ਵੱਡੀਆਂ ਚੀਜ਼ਾਂ ਨਹੀਂ ਹੁੰਦੀਆਂ, ਅਤੇ ਥੋੜ੍ਹਾ ਜਿਹਾ ਆਪਾਂ ਨੂੰ ਆਪਣੀ ਸਿਹਤ ਵੱਲ ਧਿਆਨ ਦੇਣਾ ਪੈਂਦਾ, ਤੇਜ਼ਾਬ ਬਿਲਕੁਲ ਹਟ ਜਾਂਦਾ। ਗੋਲੀਆਂ ਦਵਾਈਆਂ ਤੋਂ ਬਹੁਤ ਜ਼ਿਆਦਾ ਛੁਟਕਾਰਾ ਪਾਈਏ, ਕਿਉਂਕਿ ਆਪਣੀ ਸਿਹਤ ਬਹੁਤ ਖਰਾਬ ਹੁੰਦੀ ਹੈ। ਬਹੁਤ ਚੀਜ਼ਾਂ ਜ਼ਿਆਦਾਤਰ ਹੁਣ ਇਹੀ ਚੱਲ ਰਹੀਆਂ ਨੇ। ਜੇ ਆਪਾਂ ਸੋਚੀਏ ਵੀ ਹਰ ਇੱਕ ਚੀਜ਼ ਸਪਰੇਅ, ਦਵਾਈ, ਰੇਹ, ਇਹਨਾਂ ਚੀਜ਼ਾਂ ਤੋਂ ਆਪਾਂ ਬਚਦੇ ਹੋਏ ਵੀ ਆਪਾਂ ਆਪਣਾ ਸਿਹਤ ਦਾ ਆਪ ਹੀ ਧਿਆਨ ਰੱਖ ਲਈਏ। ਤੁਸੀਂ ਦੁੱਧ ਪੀ ਕੇ ਦੇਖੋ ਅਤੇ ਤੁਹਾਨੂੰ ਦੁੱਧ ਦੇ ਵਿੱਚੋਂ ਕੀ ਮਿਲਦਾ, ਕਿੰਨਾ ਕੁ ਬੈਨੀਫਿਟ ਹੁੰਦਾ, ਕਿੰਨਾ ਕੁ ਤੁਹਾਨੂੰ ਇੰਨਾ ਇਹ ਲੱਗਦਾ ਵੀ ਮੇਰਾ ਤੇਜ਼ਾਬ ਹਟ ਗਿਆ। ਮੇਰੀ ਵੀਡੀਓ ਦੇਖਣ ਦਾ ਤੁਹਾਡਾ ਧੰਨਵਾਦ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰਿਓ ਜੀ। ਆਪਾਂ ਅੱਗੇ ਵਾਸਤੇ ਤੁਹਾਨੂੰ ਬਹੁਤ ਸੋਹਣੀਆਂ ਸੋਹਣੀਆਂ ਵੀਡੀਓ ਦਿੰਦੇ ਰਹਾਂਗੇ। ਸਿਹਤ ਲਈ ਬਹੁਤ ਵਧੀਆ ਵੀਡੀਓ ਪਾਵਾਂਗੇ ਆਪਾਂ। ਹੋਰ ਵੀ ਤੁਹਾਨੂੰ ਨੁਸਖੇ, ਕੋਈ ਵੀ ਕਿਸੇ ਵੀ ਕਿਸਮ ਦਾ ਨੁਸਖਾ ਹੈ ਤਾਂ ਤੁਹਾਨੂੰ ਦੱਸਾਂਗੇ, ਤਾਂ ਕਿ ਆਪਾਂ ਬਹੁਤ ਸੋਹਣੀ ਵਧੀਆ ਬੁੱਕਾਂ ਪੜ੍ਹ ਪੜ੍ਹ ਕੇ ਆਪਾਂ ਵਿੱਚੋਂ ਨੁਸਖੇ ਪੜ੍ਹਦੇ ਹਾਂ। ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਵੀ ਆਪਾਂ ਊਈਂ ਦੱਸਤਾ ਇਹ, ਕਿਉਂਕਿ ਬਾਕੀ ਆਪਾਂ ਉਹ ਨੁਸਖਾ ਦੱਸਾਂਗੇ ਜਿਹੜਾ ਆਪਣਾ ਆਪ ਅਪਣਾਇਆ ਹੋਇਆ ਹੈਗਾ, ਆਪਾਂ ਆਪ ਵਰਤਿਆ ਹੋਇਆ ਹੈਗਾ, ਆਪਾਂ ਉਹ ਦੱਸਾਂਗੇ। ਅਤੇ ਜੇ ਆਪਾਂ ਵੀਡੀਓ ਨੂੰ ਸ਼ੇਅਰ ਕਰਾਂਗੇ, ਲਾਈਕ ਕਰਾਂਗੇ, ਤਾਂ ਆਪਣੀ ਵੀਡੀਓ ਅੱਗੇ ਚੱਲੂਗੀ, ਚਲੋ ਕਿਸੇ ਦਾ ਫਾਇਦਾ ਹੋ ਜਾਊਗਾ। ਅਤੇ ਆਪਣੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ। ਆਪਣਾ ਜ਼ਰੂਰ ਇਹ ਕੰਮ ਤੁਸੀਂ ਕਰਕੇ ਦੇਖਿਓ, ਬਿਲਕੁਲ ਠੀਕ ਹੋ ਜਾਓਗੇ। ਕਿਰਪਾ ਕਰਕੇ ਮੇਰੀ ਵੀਡੀਓ ਦੇਖਣ ਦਾ ਤੁਹਾਡਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।